ਭੈਣੇ, ਆ ਆ ਪਚੱਤਰ ਹਜ਼ਾਰ ਰੁਪਿਆ
ਥੋੜਾ ਹੋ ਯਾਰ ਪਿੱਛੇ।
ਥੋੜਾ ਜਿਹਾ
ਆ ਲਓ, ਆ ਲਓ, ਫੜੋ ਭੈਣੇ, ਫੜੋ। ਆ ਆ ਆ ਤੇਰੇ ਭਰਾ ਵੱਲੋਂ ਸੇਵਾ ਆ, ਠੀਕ ਆ?
ਇਧਰ ਮੂੰਹ ਕਰ ਲਓ,
ਤੇ ਬਾਬਾ ਤੈਨੂੰ ਹਮੇਸ਼ਾ ਖੁਸ਼ ਰੱਖੇ, ਨਵੇਂ ਘਰ ਜਾਵੇਂ, ਠੀਕ ਆ? ਤੇ ਆ ਲਓ, ਆ ਆ ਆ ਲਓ, ਆ ਲਓ ਵੀਰੇ, ਪੰਜਾਹ ਹਜ਼ਾਰ ਰੁਪਈਆ ਤੇ ਆ ਤੇਰੀ ਸੇਵਾ ਯਾਰ।
ਆ ਲੈ ਵੀਰੇ।
ਆ ਬੱਚਿਆਂ ਨੂੰ ਪੜ੍ਹਾਈ ਲਿਖਾਈ ਆ ਪੁੱਤ, ਠੀਕ ਆ? ਇੱਧਰ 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 ਚਾਚੂ ਆ, ਵਾਹਿਗੁਰੂ, ਠੀਕ ਆ?
ਬੋਲੇ ਸੋ ਨਿਹਾਲ।
ਖੁਸ਼ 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 ਹੋ ਕੇ ਆ ਫੜ ਫੜ ਮੱਥੇ ਮੱਥੇ ਤੇ ਮਾਇਆ ਮਾਇਆ ਮੱਥੇ ਤੇ। ਚਲੋ ਅੰਕਲ, ਸਤਿ ਸ਼੍ਰੀ ਅਕਾਲ। ਮਾਤਾ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੋਈ ਨੀ, ਬਾਬੇ ਨੇ ਬਾਬਾ ਭਲੀ ਕਰੂਗਾ ਬਹੁਤ। ਨਹੀਂ ਹੁਣ ਆਪਣੇ ਵਿਆਹ ਵਿਆਹ ਕਿਹੜੀ ਬੱਚੀ ਦਾ?
ਕਿੱਥੇ ਦਾ ਅਮਨ ਵਾਲੀ ਸੁਮਨ ਅਮਨ ਸੁਮਨ।
ਉਹ ਕਿੱਥੇ ਮੁੰਡਾ ਆਪਣਾ ਜਦੋਂ?
ਨਹੀਂ, ਆਪਣੇ ਕੋਲ ਇੱਕ ਹੀ ਕਮਰਾ ਸੀ ਜੀ ਇਹ?
ਨਹੀਂ ਨਹੀਂ, ਇੱਕ ਇਹ ਤੇ ਕੋਈ ਦੋ ਕਮਰੇ ਨਾ ਇਹਨਾਂ ਦੇ।
ਹਾਂਜੀ, ਆ ਆ ਇੱਕ ਅੱਡ ਘਰ ਆ, ਉਹ ਅੱਡ ਘਰ ਆ।
ਇਹ ਇਹਦੇ ਬੇਟੇ ਕੋਲ ਰਜੇਸ਼ ਇਹ ਦੋਨੋਂ ਇਹ ਉਹ- ਇਹਦੇ ਬੇਟਾ ਇਹਦਾ ਇਹਦਾ ਕੁੜੀ ਦਾ ਵਿਆਹ।
ਸਤਿ ਸ਼੍ਰੀ ਅਕਾਲ ਭੈਣੇ, ਪਹਿਲਾਂ ਤਾਂ ਬਹੁਤ ਮੁਬਾਰਕਾਂ ਵਿਆਹ ਦੀਆਂ, ਠੀਕ ਆ? ਤੇ ਬਾਕੀ ਜੋ ਨੁਕਸਾਨ ਹੋਇਆ ਜੋ ਹਾਂ ਵੇਖ ਕੇ ਯਾਰ ਸੱਟ ਨਾ ਮਰਾ ਲਿਓ ਵੀਰੇ,
ਸੰਦੀਪ, ਸੱਟ ਤਾਂ ਹੀ ਲੱਗੀ ਆ?
ਇਧਰ ਆ ਮੇਰੇ ਵੱਲ।
ਠੀਕ ਆ?
ਧਿਆਨ ਨਾਲ ਵੀ।
ਆਪਦਾ ਮੇਰਾ ਵੀਰਾ ਦੇਖ ਕੇ ਭਰਾ ਬਣ ਕੇ। ਤੇ ਭੈਣੇ, ਅਹ, ਕਦੋਂ ਵਿਆਹ ਕਦੋਂ ਆ?
ਪੰਜ ਅਕਤੂਬਰ।
ਪੰਜ ਅਕਤੂਬਰ, ਦੋ ਅਕਤੂਬਰ ਦਾ ਮੇਰਾ ਜਨਮ ਦਿਨ ਆ। ਹਾਂ, ਕੋਈ ਨਹੀਂ, ਬਾਬਾ ਭਲੀ ਕਰੂਗਾ, ਠੀਕ ਹੈ? ਨੁਕਸਾਨ ਹੋਇਆ ਸਾਰੇ ਪੰਜਾਬ ਨਾਲ ਹੀ, ਸ- ਸਾਰੇ ਏਰੀਏ 'ਚ ਹੀ ਹੋਇਆ, ਠੀਕ ਹੈ? ਅਸੀਂ ਰਲ ਮਿਲ ਕੇ ਤੁਹਾਡੇ ਨਾਲ ਖੜੇ ਆ ਤੇ ਸੇਵਾ
ਆ ਵੀਰੇ ਆ।
ਭਾਜੀ, ਥੋੜਾ ਜਿਹਾ ਪਿੱਛੇ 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 ਹੋ ਜਾਓ ਮੇਰੇ ਵੀਰ, ਥੋੜਾ ਹੋ ਯਾਰ ਪਿੱਛੇ।
ਆ ਆ ਭੈਣੇ, ਆ ਆ ਪਚੱਤਰ ਹਜ਼ਾਰ ਰੁਪਿਆ ਆ ਲਓ, ਆ ਲਓ, ਫੜੋ ਭੈਣੇ, ਫੜੋ।
ਥੋੜਾ ਜਿਹਾ
ਆ ਆ ਆ ਤੇਰੇ ਭਰਾ ਵੱਲੋਂ ਸੇਵਾ ਆ, ਠੀਕ ਆ?
ਇਧਰ ਮੂੰਹ ਕਰ ਲਓ, ਅਮਨ ਵੀਰੇ।
ਤੇ ਬਾਬਾ ਤੈਨੂੰ ਹਮੇਸ਼ਾ ਖੁਸ਼ ਰੱਖੇ, ਨਵੇਂ ਘਰ ਜਾਵੇਂ, ਠੀਕ ਆ? ਤੇ
ਜੋ ਵਾਹਿਗੁਰੂ ਨੇ ਕਰਿਆ, ਚਲੋ ਉਹ ਤਾਂ ਉਹ ਹੈ, ਜਿੰਨੇ ਕ ਜੋਗੇ ਅਸੀਂ ਹੈਗੇ ਆ ਜੀ ਨਾਲ ਹੈ।
ਹਾਂ ਹਾਂ, ਤੇ ਆਪ ਆ- ਆਪਣਾ ਕੀ ਇੱਕ ਉਹ ਮੁੰਡਾ ਕਿੱਥੇ ਆ?
ਠੀਕ ਹੈ, ਇਹ ਘਰ ਦਾ ਜਿਹੜਾ ਦੂਜੇ ਸੀਗੇ ਡੀਐਸਪੀ ਸਾਹਿਬ
ਉਹਦਾ ਵੀ ਨੁਕਸਾਨ ਹੋਇਆ ਯਾਰ।
ਨਸਿਆ ਲਿਆ ਉਰੇ।
ਚਲੋ ਆ ਆ ਆ ਲਓ, ਆ ਆ ਲਓ ਵੀਰੇ, ਪੰਜਾਹ ਹਜ਼ਾਰ ਰੁਪਈਆ ਤੇ ਆ ਤੇਰੀ ਸੇਵਾ ਯਾਰ, ਠੀਕ ਆ?
ਆ ਲੈ ਵੀਰੇ।
ਹੈਂ, ਫੋਟੋ ਕਰਾਓ ਭੈਣੇ, ਤੁਹਾਡੇ ਆਪਦੇ ਬਣਾਏ ਕਲਾਕਾਰ ਆ।
ਜਿੰਨੇ ਕ ਜੋਗੇ ਹੈ ਵੀਰੇ, ਅਸੀਂ ਤਾਂ ਇੰਨੇ ਕ ਜੋਗੇ ਆ।
ਚਿਹਰੇ ਤੇ ਪੂਰੀ ਖੁਸ਼ੀ ਇਸ ਵਕਤ ਬਾਈ ਹੁਣੀ ਆਏ ਆ।
ਦੋ ਮੈਂ ਕਲਿੱਕ ਦੋ ਮੈਂ ਕਲਿੱਕ ਕਰਦਾ। ਉਹਨਾਂ ਮੈਨੂੰ ਪੈਸੇ ਦਾ ਸ਼ੌਕ ਨਹੀਂ ਜਿੰਨਾ ਮੈਨੂੰ ਤੁਹਾਡਾ ਫੋਟੋ ਲਵਾਉਣ ਦਾ।
ਹੈ
ਹੈ।
ਉਹਨਾਂ ਮੈਨੂੰ ਚਾਹ ਪੈਸੇ ਦਾ ਜਿੰਨਾ
ਕਹਿੰਦੇ ਮੈਨੂੰ ਪੈਸੇ ਲਾਉਣਾ ਨਹੀਂ ਹੈ।
ਇਹ ਕਰੀ ਇਹ ਕਰੀ ਭੈਣ ਕਹਿ ਰਹੀ ਆ, ਕੀ ਕਹਿ ਰਹੇ ਹੋ? ਕਹਿੰਦੇ ਉਹਨਾਂ
ਉਹਨਾਂ ਚਾਹ ਪੈਸੇ ਦਾ ਨੀ ਜਿੰਨਾ ਮੈਨੂੰ ਤੁਹਾਡੇ ਨਾਲ ਫੋਟੋ ਲਾ।
ਕਹਿੰਦੇ ਓਨਾ ਚਾਅ ਮੈਨੂੰ ਪੈਸਿਆਂ ਦੇ ਨਹੀਂ ਜਿੰਨਾ ਚਾਅ ਮੈਨੂੰ ਤੁਹਾਡੇ ਨਾਲ ਫੋਟੋ ਕਰਾਉਣ ਦਾ ਹੈ। ਠੀਕ ਆ? ਇਹ ਇਹ ਖੱਟਿਆ ਆਪਾਂ ਆਪਦੀ ਦਸ ਸਾਲਾਂ 'ਚ ਗੱਲਾਂ ਮਿੱਠੀਆਂ ਤੋਂ ਜਿਉਂ ਲੱਗੇ, ਠੀਕ ਆ? ਸੋ ਮੈਂ ਕਹਿੰਦਾ ਦਸਾਂ ਸਾਲਾਂ 'ਚ ਪੰਜਾਬ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਪੰਜਾਬ ਦੇ ਪੋਤਿਆਂ, ਠੀਕ ਆ, ਪੈਸਾ ਪਾਣੀ ਵਾਂਗੂ ਵਧਾ, ਕੀ ਕਹਿੰਦੇ ਆ, ਵਰਾ ਦਿਆਂਗੇ, ਠੀਕ ਆ?
Mankirat ਜੀ, ਇਹ ਇੱਕ ਭਾਵਨਾ ਵੇਖੋ, ਭਾਵਨਾ ਨਿਕਲ ਕੇ ਆਉਂਦੀ ਪੰਜਾਬੀਆਂ ਦੀ ਕਿ ਇੰਨਾ ਇੰਨਾ।
ਕੋਈ ਪਰਵਾਹ ਨਹੀਂ ਭੈਣੇ, ਕੋਈ ਨਹੀਂ, ਚੜ੍ਹਦੀ ਕਲਾ, ਵਾਹਿਗੁਰੂ, ਠੀਕ ਹੈ? ਇੱਕ ਨਾ ਚ ਪਾਠ ਕਰਦੇ ਹੋ, ਚੌਪਈ ਸਾਹਿਬ ਦਾ ਪਾਠ ਕਰਿਆ ਕਰੋ, ਮਿਹਰ ਵੇਖੀ ਚੜ੍ਹਦੀ ਕਲਾ ਹੁੰਦੀ।
ਮੈਂ ਪਿੱਛੇ ਜੇ ਬੜੇ ਪਰੇਸ਼ਾਨੀ ਉਹੀ ਦਿਮਾਗੀ ਤੌਰ ਤੇ ਬਹੁਤ ਨਾ ਆਹ ਚੀਜ਼ਾਂ ਜਿਹੜਾ ਮੈਨੂੰ ਸੰਤਾਂ ਦੀ ਭਾਈ ਬਖਸ਼ੀ ਵੀ ਚਪਈ ਸਾਹਿਬ ਦਾ, ਕਿਉਂਕਿ ਮੈਂ ਬਾਬਾ ਜੀ ਨੂੰ ਆਖਿਆ, ਮੈਂ ਬਾਬਾ ਜੀ ਆਪਾਂ ਵੀ ਮੇਰੇ ਤੇ ਉਹੀ ਆ ਐਲੀਗੇਸ਼ਨ ਜੇ ਦੁਨੀਆ ਆ ਬਿਨਾਂ ਗੱਲ ਦੇ, ਮੈਂ ਕਿਹਾ ਮੈਂ ਤਾਂ ਐਂ ਤਾਂ ਬੰਦਾ ਹੀ ਨਹੀਂ। ਤੇ ਬਾਬਾ ਜੀ ਕਹਿੰਦੇ ਪੁੱਤਰਾ ਇਹ ਰੱਬ ਨਾ ਪਰਖਦਾ ਹੁੰਦਾ, ਵੇਖਦਾ ਹੁੰਦਾ, ਤੇ ਚਪਈ ਸਾਹਿਬ ਦਾ ਪਾਠ ਕਰ। ਠੀਕ ਆ, ਹੁਣ ਉਹੀ ਗੱਲ ਪੰਜਾਬ ਤੇ ਹੋਈ ਆ ਵੀ ਬਿਨਾਂ ਗੱਲੋਂ ਹੀ ਧੱਕਾ ਹੋਇਆ। ਠੀਕ ਆ, ਬਾਰਡਰ ਲੱਗਦੇ ਬੜੀਆਂ ਜਾਨਾਂ ਜਾ ਸਕਦੀਆਂ ਸੀ, ਬਹੁਤ ਬਚਾਅ ਹੋਇਆ, ਕੋਈ ਨਹੀਂ, ਘਰ ਟੁੱਟਿਆ ਦੁਬਾਰਾ ਬਣ ਜਾਣਗੇ। ਠੀਕ ਆ, ਪਰ ਸਹਿਜ ਸਹਿਜ ਜੋ ਚਪਈ ਸਾਹਿਬ ਭੈਣੇ ਪੰਜ ਮਿੰਟ ਕੰਟ ਹੋ ਜਾਂਦਾ।
ਹੌਸਲਾ ਨਾ
ਠੀਕ ਆ, ਚਪਈ ਸਾਹਿਬ ਦਾ ਪਾਠ ਕਰ, ਤੇਰੇ ਭਰਾ ਨੂੰ ਤੂੰ ਲਾਵਾ ਵੀ ਬਾਈ ਇੱਕ ਚੀਜ਼ ਕਹਿ ਕੇ ਚੱਲਿਆ। ਠੀਕ ਆ, ਉਮਰ ਵੇਖੀ ਤੇ ਆਪਣੀ ਜ਼ਿੰਦਗੀ ਵੇਖੀ ਕਿਵੇਂ ਵਾਰੇ ਨਿਆਰੇ ਹੁੰਦੇ। ਠੀਕ ਆ, ਹਾਂ।
ਹੌਸਲਾ ਨਹੀਂ ਟੁੱਟਣਾ ਚਾਹੀਦਾ।
ਤੇ ਭਲਵਾਨ ਜੀ ਇੱਧਰ ਆਓ, ਤੁਹਾਨੂੰ ਪੰਜਾਹ ਹਜ਼ਾਰ ਪਹੁੰਚ ਗਿਆ।
ਇੱਧਰ ਆਓ ਭਲਵਾਨ ਜੀ।
ਦੇਖੋ ਹੁਣ ਗੱਲ ਕੀ ਆ ਭੈਣੇ, ਪਚੱਤਰ ਹਜ਼ਾਰ ਤੇਰਾ ਵਿਆਹ ਆ ਨਹੀਂ ਵੀ ਵਿਆਹ ਦਾ ਖਰਚਾ ਪਚੱਤਰ ਹਜ਼ਾਰ ਹੁੰਦਾ ਆ ਨਹੀਂ ਵੀ ਇਹ ਪੰਜਾਹ ਹਜ਼ਾਰ ਹੁੰਦਾ। ਠੀਕ ਆ, ਹੁਣ ਮੈਂ ਆਇਆ, ਮੈਂ ਘਰੋਂ ਨਿਕਲਿਆ, ਠੀਕ ਆ, ਮੈਂ ਨਿਕਲ ਕੇ ਗਰਾਊਂਡ ਲੈਵਲ ਤੇ ਸੇਵਾ ਕਰਨਾ, ਮੈਨੂੰ ਵੇਖ ਕੇ ਪਤਾ ਨਹੀਂ ਕਿੰਨੇ ਨੌਜਵਾਨ ਨਿਕਲਣਗੇ। ਪੈ ਗਏ ਨਾ ਘਰ। ਸਭ ਪੰਜਾਬ ਪੰਜਾਬੀਅਤ ਨਾਲ ਆ, ਆਪਦੇ ਭੈਣ ਭਰਾਵਾਂ ਨਾਲ ਆ। ਠੀਕ ਆ, ਥੋੜਾ ਟਾਈਮ ਆ, ਹੌਲੀ ਹੌਲੀ ਸਾਰੇ ਨਿਕਲਣਗੇ। ਠੀਕ ਆ, ਸਭ ਕੁਝ ਸਹੀ ਹੋਊਗਾ ਤੇ ਪੰਜਾਬ ਨੂੰ ਹੋਰ ਕਿਤੇ ਬਾਹਰਲੇ ਸੱਜਣ ਦੀ ਕਿਸੇ ਦੀ ਕੋਈ ਲੋੜ ਨਹੀਂ। ਠੀਕ ਆ, ਪੰਜਾਬ ਦੇ ਜਿਹੜੇ ਬੱਚੇ ਬਾਹਰ ਗਏ ਆ ਉਹਨਾਂ ਦੀ ਅੱਜ ਲੋੜ ਆ, ਉਹ ਹੈਲਪ ਕਰੋ, ਪੰਜਾਬ ਨਾਲ ਖੜੋ।
ਅਸਲ ਸੇਵਾ ਹੀ ਅਸਲ ਸੇਵਾ ਹੈ।
ਠੀਕ ਆ, ਬਾਕੀ ਆ ਯਾਰ ਇੱਕ ਕਮਰਾ ਤੇ ਭਲਵਾਨ ਜੀ ਆਪਣਾ, ਤੇ ਵਿਆਹੇ ਵਰੇ ਹੋ ਕਿ ਕੁਆਰੇ ਹੋ?
ਹਾਂਜੀ ਸਰ। ਮੈਂ ਬੇਟੀਆਂ ਬੜੀਆਂ ਦੋ।
ਓ ਯਾਰ,
ਆਹ ਜੇ ਬੇਟੀ ਮੇਰੀ ਇੱਕ, ਇੱਕ ਛੋਟੀ ਇੱਥੋਂ।
ਓਏ ਹੋਏ ਹੋਏ ਯਾਰ, ਪੰਜਾਹ ਹਜ਼ਾਰ ਰੁਪਇਆ ਹੋਰ ਦਿਓ ਯਾਰ,
ਸੁਣੋ, ਕੱਢੇ ਅੰਦਰ।
ਪੰਜਾਹ ਹਜ਼ਾਰ ਹੋਰ ਦਿਓ। ਆ ਆ ਬੱਚਿਆਂ ਨੂੰ ਪੜ੍ਹਾਈ ਲਿਖਾਈ ਆ ਪੁੱਤ। ਠੀਕ ਆ, ਇੱਧਰ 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 ਚਾਚੂ ਆ, ਵਾਹਿਗੁਰੂ। ਠੀਕ ਆ, ਖੁਸ਼ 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 ਹੋ ਕੇ ਆ ਫੜ ਫੜ ਮੱਥੇ ਮੱਥੇ ਤੇ ਮਾਇਆ ਮਾਇਆ ਮੱਥੇ ਤੇ।
ਬੋਲੇ ਸੋ ਨਿਹਾਲ।
ਮਾੜਾ ਸਾਈਡ।
ਚਲੋ ਚੜ੍ਹਦੀ ਕਲਾ, ਚੜ੍ਹਦੀ ਕਲਾ ਹੋਣੀ ਆ, ਚੜ੍ਹਦੀ ਕਲਾ।